ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ? I hope ਸਾਰੇ ਚੰਗੇ ਹੀ ਹੋਣਗੇ। ਲੋ ਜੀ, ਆਪਾਂ ਪੇਕਿਆਂ ਤੋਂ ਆ ਗਏ ਸੀ ਆਪਣੇ ਸਹੁਰੇ ਘਰ। ਸਹੁਰੇ ਘਰ ਆ ਕੇ ਨਣਦ ਕੋਲੋਂ ਪਹਿਲਾਂ ਰੱਖੜੀ ਬੰਧਵਾਈ ਇਹਨਾਂ ਨੇ ਤੇ ਜੋਬਨ ਦਾ ਵੀ ਬੰਧੀ ਨਣਦ ਨੇ ਮੇਰੀ ਨੇ ਰੱਖੜੀ। ਤੇ ਫਿਰ ਪਾ ਵਾਰੀ ਸੀ ਭਾਣਜੀ ਦੀ। ਭਾਣਜੀ ਨੇ ਵੀ ਦੋ ਮਾਮੇ ਤੇ ਆਪਣੇ ਭਰਾ ਦਾ ਦੋਵਾਂ ਦਾ ਰੱਖੜੀ ਬੰਧੀ ਤੇ ਮੇਰੇ ਨਾਲ ਵੀ ਕੁਛ ਅੱਛੀਆਂ ਅੱਛੀਆਂ ਫੋਟੋਆਂ ਖਿਚਵਾਈਆਂ। ਤੇ ਫਿਰ ਆਪਾਂ ਸਾਰਿਆਂ ਨੇ ਲੇਡੀਜ਼ ਨੇ ਇੱਕ ਵਧੀਆ ਸੀ ਫੋਟੋ ਖਿਚਵਾਈ। ਤੇ ਇਹ ਵੀਡੀਓ ਰੱਖੜੀਆਂ ਵਾਲੇ ਦਿਨ ਦੀ। ਸਾਡੇ ਘਰ ਇੱਕ ਰਿਵਾਜ ਹੈ, ਪਹਿਲਾਂ ਰੱਖੜੀ ਬੰਧਨ ਤੋਂ ਪਹਿਲਾਂ ਜੋ ਘਰ ਦੀਆਂ ਬੇਟੀਆਂ ਹੁੰਦੀਆਂ ਨੇ ਉਹ ਕੋਲਿਆਂ ਦੇ ਉੱਤੇ ਮੱਥਾ ਟੇਕਦੀਆਂ ਨੇ, ਜੋ ਮੇਨ ਗੇਟ ਦੇ ਬਾਹਰਲੀ ਸਾਈਡ ਉੱਥੇ। ਫਿਰ ਇਹ ਇਹ ਮੱਥਾ ਟੇਕ ਕੇ, ਜਿਵੇਂ ਇਹ ਘਰ ਦੀ ਕੁਮਾਰੀ ਕੁੜੀਆਂ ਹੀ ਕਰਦੀਆਂ ਨੇ, ਤੇ ਉਸ ਤੋਂ ਬਾਅਦ ਫਿਰ ਆਪਣੇ ਭਾਈ ਦਾ ਰੱਖੜੀ ਬੰਨ੍ਹਦੀਆਂ ਨੇ। ਤੇ ਇਹ ਰਿਵਾਜ ਪ- ਪੀੜ੍ਹੀ ਦਰ ਪੀੜ੍ਹੀ ਚੱਲ ਰਿਹਾ ਹੈ ਤੇ ਇਹ ਪਰੰਪਰਾ ਮੰਨਤ ਨੇ ਅੱਗੇ ਤੋਰੀ ਹੈ। ਹੁਣ ਪਹਿਲੀ ਪੀੜ੍ਹੀ 'ਚ ਪਹਿਲੀ ਲੜਕੀਆਂ ਨੇ ਤੋਰੀ ਸੀ। ਤੇ ਦੇਖੋ, ਹਾਂ, ਚੱਲ ਪਰਾਂ। ਇਹ ਫਿਰ ਆਪਣਾ ਘਰ ਦੇ ਕੋਲਿਆਂ ਨੂੰ ਸੀਂਚ ਕੇ ਫਿਰ ਆਪਣੇ ਤਾਇਆ ਤਾਈ ਦੇ ਘਰ ਆਏ। ਤਾਇਆ ਤਾਈ ਗਏ ਹੋਏ ਸੀ, ਮੇਰੀ ਜਠਾਣੀ ਗਈ ਹੋਈ ਸੀ ਆਪਣੇ ਪੇਕੇ ਘਰ, ਅੱਜ ਉਹਨਾਂ ਨੇ ਆਉਣਾ ਸੀ। ਤੇ ਇਹ ਦੋਏ ਘਰਾਂ ਦੇ ਇਹ ਕੁੜੀਆਂ ਹੀ ਕਰਦੀਆਂ ਨੇ ਇਹ। ਤੇ ਫਿਰ ਇੱਧਰਲੇ ਕੋਲਿਆਂ ਦੇ ਵੀ ਪਰਾਂਦੇ ਲਗਾਉਣ ਗਈਆਂ। ਚੱਲ ਚੱਲ, ਜ਼ਿਆਦਾ ਛੇੜ, ਗੋਬਰ ਗਿਰ ਜਾਏਗਾ, ਨੀਚੇ ਉਤਰ ਗਿਆ।
उल्टी आ रही मेरी। lucky का राखी बांध लेंगी।
ਤੇ ਫਿਰ ਇਹ ਕੰਮ ਕਰਕੇ ਫਿਰ ਵਾਰੀ ਸੀ ਜੋਬਨ ਦਾ ਰੱਖੜੀ ਬੰਧਨ ਦੀ। ਜੋਬਨ ਬਹੁਤ ਨਟਖਟ ਹੈ, ਸ਼ਰਾਰਤਾਂ ਨਾ ਕਰੇ ਤਾਂ ਇਹ ਤਾਂ ਹੋ ਹੀ ਨਹੀਂ ਸਕਦਾ, ਭਾਵੇਂ ਰੱਖੜੀ ਦਾ ਤਿਉਹਾਰ ਹੋਵੇ ਭਾਵੇਂ ਕੋਈ। ਬੜੀ ਮੁਸ਼ਕਲ ਨਾਲ ਕਾਬੂ ਆਉਂਦਾ ਹੈ। ਇਸ ਟਾਈਮ ਬੜੀ ਮੁਸ਼ਕਲ ਨਾਲ ਬਿਠਾ ਰੱਖਿਆ ਸੀ, ਪਹਿਲਾਂ ਤਾਂ ਪੰਗੇ ਹੀ ਬਹੁਤ ਲੈਂਦਾ ਹੈ ਕੁੜੀਆਂ ਦੇ ਨਾਲ। ਤੇ ਰੱਖੜੀਆਂ ਵੀ ਦੇਖੋ ਜੀ ਆਪਣੀ ਪਸੰਦ ਦੀ ਲੈ ਕੇ ਆਇਆ, ਇਹ ਪਬਜੀ ਵਾਲੀ ਤੇ ਇੱਕ ਸਿੰਚੈਨ ਵਾਲੀ, ਦੋਏ ਰੱਖੜੀਆਂ ਆਪਣੇ ਕਾਰਟੂਨਾਂ, ਇੱਕ ਕਾਰਟੂਨ ਵਾਲੀ ਤੇ ਗੇਮ ਜਿਵੇਂ ਮਸ਼ਹੂਰ ਹੁੰਦੀਆਂ ਜਿਹੜੀ ਚੀਜ਼ਾਂ ਉਹੀ ਲੈਂਦਾ ਹੈ। ਲਾਈਟਾਂ ਲੂਟਾਂ ਵਾਲੀ ਇਸ ਵਾਰ ਨਹੀਂ ਲਈ ਇਸਨੇ, ਇਹੀ ਹੈ। ਤੇ ਇਹਦੀ ਫੇਵਰੇਟ ਮਠਾਈ ਮਠਿਆਈ ਹੈ ਜਿਹੜੀ ਜੀ ਉਹ ਹੈ ਗੁਲਾਬ ਜਾਮਣ। ਗੁਲਾਬ ਜਾਮਣ ਹੋਵੇ ਤਾਂ ਫਿਰ ਕਿਆ ਕਹਿਣਾ ਜੋਬਨ ਦਾ। ਜੋਬਨ ਦੀ ਬਹੁਤ ਜ਼ਿਆਦਾ ਫੇਵਰੇਟ ਮਠਿਆਈ ਹੈ ਇਹ ਗੁਲਾਬ ਜਾਮਣ। ਤੇ ਹੁਣ ਰੱਖੜੀ ਬੰਧੀ ਹੈ, ਰੱਖੜੀ ਬੰਨ੍ਹਣ ਤੋਂ ਬਾਅਦ ਫਿਰ ਜੋਬਨ ਬਹੁਤ ਖਰਾਬ ਹੈ, ਇਹ ਪੈਸੇ ਦੇਣਾ ਨਹੀਂ ਚਾਹੁੰਦਾ। ਦੇਖੋ ਜੀ, ਪੈਸੇ ਆਪਣੀ ਜੇਬ ਦੇ ਵਿੱਚ ਪਾ ਲਏ। ਬਹੁਤ ਸ਼ਰਾਰਤੀ ਹੈ, ਪੂਰਾ ਇਹਨਾਂ ਨੂੰ ਕੁੜੀਆਂ ਨੂੰ ਤਰਸਾਉਂਦਾ ਹੈ ਕੋਈ ਵੀ ਕੰਮ ਕਰਵਾਉਣ ਵਿੱਚ। ਤੇ ਫਿਰ ਇਹਨਾਂ ਛਿੱਤਰ ਛੁੱਤਰ ਖਾਊਗਾ, ਫਿਰ ਜਾ ਕੇ ਪੈਸੇ ਦੇਊਗਾ। ਤੇ ਕਹਿੰਦਾ ਤੁਸੀਂ ਰੱਖੜੀ ਬੰਨ੍ਹਦੀ ਤੁਹਾਡੀ ਤੁਹਾਡਾ ਮੈਂ, ਅਤੇ ਹੁਣ ਪੈਸੇ ਤੁਸੀਂ ਦਿਓ ਮੈਨੂੰ। ਦੇਖੋ ਕਿਵੇਂ ਪੈਸੇ ਫੇਂਕ ਰਿਹਾ। ਇਹ ਬਚਪਨ ਦੀਆਂ ਛੋਟੀਆਂ ਛੋਟੀਆਂ ਯਾਦਾਂ ਨੇ, ਜਦੋਂ ਵੱਡੇ ਹੋ ਜਾਣਗੇ ਇਹ ਯੂਟਿਊਬ 'ਤੇ ਸੇਫ ਨੇ ਅਤੇ ਦੇਖ ਕੇ ਹੱਸਿਆ ਕਰਨਾ ਇਹਨਾਂ ਨੇ, ਅਤੇ ਬਹੁਤ ਹੀ ਖੁਸ਼ੀ ਵਾਲੇ ਪਲ ਨੇ ਨੇ। ਅਤੇ ਫਿਰ ਆ ਗਈ ਜੀ ਸਾਡੇ ਪਰਿਵਾਰ ਤੋਂ ਇੱਕ ਛੋਟੀ ਜਿਹੀ ਸਾਡੀ ਗੁੜੀਆ, ਇਹ ਮੇਰੀ ਜਠਾਣੀ ਦੀ ਲੜਕੀ ਹੈ, ਇਹ ਵੀ ਪਰਿਵਾਰ ਚੋਂ ਹੀ ਹੈ। ਬਈ ਇਹ ਕੁੜੀ
ਕਲਚਰੀ ਉਹਦੇ
ਕਲਚਰ ਕਲਚਰ ਕਦੀ ਜੋ ਮੰਨਤ ਸੁੱਟ ਕੇ ਗੱਲ ਕੋਈ ਚਾਹੀਦਾ ਵਾ ਰਮਨ ਵਾ ਪਹੁੰਚ ਜੀਏ।
ਉਹ ਬੰਦ ਨਹੀਂ ਰੇ। ਉਧਰ ਤੋਂ ਬੰਦ ਹੁੰਦੇ, ਬੰਦ ਹੁੰਦੇ, ਬੰਦ ਹੁੰਦੇ। ਉਹ
ਵਧੀਆ
ਕੋਈ ਨਹੀਂ, ਕੋਈ ਨਹੀਂ, ਹੱਥ ਲਾ ਲੈ, ਹੱਥ ਲਾ ਲੈ ਹੱਥ।
ਚੱਲ ਕੋਈ ਨਾ ਕੋਈ ਨਾ ਕੋਈ ਨਾ, ਇਹ ਵੀ ਕਹਿ ਦੇਗੀ।
ਅਰੇ ਟਿੱਕਾ ਥੋੜੀ ਲਗਵਾ।
ਰਸਗੁੱਲਾ ਖਾਣਾ ਇਹਨੂੰ, ਰਸਗੁੱਲਾ ਖਵਾ ਬੇਟੇ ਨੂੰ।
ਇਹ ਲੈ ਬਈ ਗੁੱਲਾ ਖਾਓ।
ਇਹ ਪਹੁੰਚ ਗਏ।
ਵਾਹ ਬਈ ਵਾਹ, ਇਹ ਪੈਸਾ
बैठ जाओ दोनों।
भारत के बीच
एक ऐसे ऐसे ऐसे, अब मारो गट पूरा।
हरियाणा बुल्ली हरियाणा बुल्ली का कर, हरियाणा बुल्ली कितना आसान देख।
ये पकड़,
कैंडा मार कर ना साफ कर
चल
ਲੈ ਫੋਟੋ ਖਿਚਵਾਓ, ਮੇਰਾ ਫੋਨ ਉਹ
पैसे गिर गिरे मन तेरे तंदूर तो
दो बस।
है।
ਮੈਨੂੰ ਖਾ ਲੈ।
अरे बस उन्हें खा लिया पहले ही दो तीन
ਜਦੋਂ ਉਸਕਾ ਘਰ ਰੱਖੜੀ ਬੰਨ੍ਹ ਕੇ ਸਾਰੇ ਪਰਿਵਾਰ ਦਾ ਰੱਖੜੀਆਂ ਦੇ ਕੇ ਆਈਆਂ ਮੰਨਤ ਬਾਣੀ।
वीडियो बनाई।
ਤੇ ਇਹ ਸੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ। ਮਿਲਾਂਗੇ ਨੈਕਸਟ ਬਲੌਗ ਦੇ ਵਿੱਚ।